ਜਦੋਂ ਮਾਲਕ ਆ ਜਾਏ, ਸਾਰੇ ਸੁੰਨ ਹੋ ਜਾਂਦੇ ਨੇ। ਫੈਕਟਰੀ ਦੇ ਵਿੱਚ 100 ਮਜ਼ਦੂਰ ਕੰਮ ਕਰਦਾ, ਬੜੇ ਹੱਸ ਕੇ ਕੰਮ ਕਰਦੇ ਨੇ, ਆਪਸ ਵਿੱਚ ਗੱਲਾਂ ਕਰਕੇ। ਜਦੋਂ ਮਾਲਕ ਆ ਜਾਂਦਾ ਨਾ, ਮਾਲਕ ਫੈਕਟਰੀ ਦਾ, ਉਹਨਾਂ ਦਾ ਚਿਹਰਾ ਦੇਖਣਾ, ਉਹਨਾਂ ਦਾ ਧਿਆਨ ਦੇਖਣਾ ਵੀ ਕਿਧਰੇ ਮਾਲਕ ਇਹ ਨਾ ਕਹਿ ਕੇ ਛੁੱਟੀ ਕਰ ਦੇ, ਤੁਹਾਡਾ ਧਿਆਨ ਕਿੱਧਰ ਬਈ? ਠੀਕ ਹੈ ਨਾ? ਮਾਲਕ ਜਿੱਥੇ ਆ ਗਿਆ, ਮਾਲਕ ਦਾ ਪ੍ਰਭਾਵ ਹੁੰਦਾ ਹੈ। ਜਿੱਥੇ ਸੱਚੇ ਪਾਤਸ਼ਾਹ ਜੀ ਦੀ ਬਾਣੀ ਆ ਗਈ, ਉੱਥੇ ਫਿਰ ਸਾਧ ਸੰਗਤ ਜੀ ਲਹਿਰਾਂ ਬਹਿਰਾਂ ਹੁੰਦੀਆਂ ਨੇ। ਗੁਰੂ ਸਾਹਿਬ ਬਹੁਤ ਸੋਹਣੀਆਂ ਉਦਾਹਰਨ ਦੇ ਕੇ ਸਾਨੂੰ ਸਮਝਾ ਰਹੇ ਨੇ। ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਦਾ ਸ਼ਬਦ ਫਰਮਾਨ, ਪਿਰੀ ਮਿਲਾਵਾ ਜਾਤੀਏ ਸਾਈ ਸੁਹਾਵੀ ਰੁੱਤ। ਕਹਿੰਦੇ ਉਹ ਰੁੱਤ ਸੋਹਣੀ ਹੈ, ਉਹ ਦਿਨ ਚੰਗਾ ਹੈ, ਉਹ ਘੜੀ ਚੰਗੀ, ਉਹ ਸ਼ਨੀਵਾਰ ਵੀ ਚੰਗਾ, ਉਹ ਮੰਗਲਵਾਰ ਵੀ ਚੰਗਾ ਤੇ ਉਹ ਵੀਰਵਾਰ ਵੀ ਚੰਗਾ, ਜਿਸ ਦਿਨ ਮਹਾਰਾਜ ਜੀ ਕਹਿੰਦੇ ਮਾਲਕ ਨੂੰ ਮਿਲਿਆ ਜਾਏ।